ਜਿਵੇਂ ਹੁਣ ਬਚੀ ਹੋਈ ਉੱਨ ਪਈ ਹੁੰਦੀ ਆ, ਕਈ ਕਈ ਰੰਗਾਂ ਦੀ ਪਈ ਹੁੰਦੀ ਆ ਉੱਨ, ਤਾਂ ਆਪਾਂ ਜੋ ਕੁਛ ਮਰਜ਼ੀ ਬਣਾ ਸਕਦੇ ਹਾਂ। ਦੇਖੀਏ, ਜਿਹੜੇ ਟੋਟੇ ਬਚ ਜਾਂਦੇ ਨੇ, ਬਚੇ ਹੋਏ ਟੋਟਿਆਂ ਦੇ ਆਪਾਂ ਕਈ ਰੰਗ ਵੀ ਪਾ ਸਕਦੇ ਹਾਂ। ਮੈਂ ਤੁਹਾਨੂੰ ਚਾਰ ਰੰਗਾਂ ਦੇ ਬਣਾ ਕੇ ਦਿਖਾਉਂਦੀ ਹਾਂ। ਮੈਂ ਚਾਰ ਰੰਗ ਸੀਗੇ ਮੇਰੇ ਕੋਲ ਪਏ। ਦੇਖੀਏ, ਤੁਹਾਨੂੰ ਇਹਦੇ ਉੱਤੇ ਹੀ ਮੈਂ ਪਾ ਕੇ ਦਿਖਾਉਂਗੀ। ਆ ਦੇਖੀਏ, ਮੇਰੀ ਸਿਲਾਈ ਪਾਈ ਹੋਈ ਆ। ਹੁਣ ਆਪਾਂ ਨੇ ਆਹ ਧਾਗਾ ਲਾਵਾਂਗੇ ਦੂਜਾ, ਪਿੰਕ ਧਾਗਾ ਲਾਉਂਗੀ ਮੈਂ। ਜਾਣੀ ਕਿ ਤੁਸੀਂ ਇਹ ਸਮਝ ਲਓ ਵੀ ਆਹ ਬਾਰਡਰ ਆ। ਜੇ ਆਪਾਂ ਬਾਰਡਰ ਤੋਂ ਤੋਰਦੇ ਹਾਂ, ਸਿੱਧੀਆਂ ਸਿਲਾਈਆਂ ਪਾਈਆਂ ਹੋਈਆਂ ਨੇ। ਇਹਦੇ ਉੱਤੇ ਹੀ ਮੈਂ ਤੁਹਾਨੂੰ ਪਾ ਕੇ ਦਿਖਾਉਂਗੀ। ਬਹੁਤ ਪਿਆਰਾ ਲੱਗਦਾ ਦੋ ਰੰਗਾਂ ਦਾ, ਦੋ ਲਾ ਲਓ, ਚਾਰ ਲਾ ਲਓ, ਚਾਹੇ ਤੁਸੀਂ ਦੋ ਦਾ ਬੁਣ ਸਕਦੇ ਆ, ਜਿੰਨੇ ਮਰਜ਼ੀ ਰੰਗ ਲਾ ਸਕਦੇ ਆ। ਕੱਲੀ ਕੱਲੀ ਧਾਰੀ ਆਪਾਂ ਰੰਗ ਦੀ ਪਾ ਸਕਦੇ ਹਾਂ ਅਲੱਗ-ਅਲੱਗ। ਦੇਖੀਏ, ਇਹ ਮੈਂ ਤੁਹਾਨੂੰ ਦਿਖਾਉਂਗੀ ਹੁਣ ਪਾ ਕੇ। ਦੇਖੀਏ, ਇਹ ਆਪਾਂ ਹੁਣ ਮੈਂ ਤੁਹਾਨੂੰ ਦੋ ਕੁੰਡੇ ਆ ਬੁਣੂੰਗੀ, ਇੱਕ ਕੁੰਡਾ ਆਪਾਂ ਬੁਣਾਂਗੇ। ਦੇਖੀਏ, ਧਾਗਾ ਲਾਵਾਂਗੇ ਹੁਣ, ਕਲਰ ਆਪਾਂ ਦੇਖੀਏ, ਇੱਕ ਕੁੰਡਾ ਆਪਾਂ ਬੁਣ ਲਿਆ, ਤਿੰਨ ਆਪਾਂ ਕੁੰਡੇ ਕੱਢਾਂਗੇ। ਇੱਕ ਕੁੰਡਾ ਆਪਾਂ ਬੁਣਾਂਗੇ। ਦੇਖੀਏ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਤਾਰਾਂਗੇ। ਦੇਖੀਏ, ਇੱਕ ਕੁੰਡਾ ਆਪਾਂ ਫੇਰ ਬੁਣਾਂਗੇ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਤਾਰਾਂਗੇ। ਦੇਖੀਏ, ਫੇਰ ਇੱਕ ਬੁਣਾਂਗੇ, ਤਿੰਨ ਕੁੰਡੇ ਬਿਨਾਂ ਬੁਣੇ ਲਾਹਾਂਗੇ, ਇੱਕ ਬੁਣਾਂਗੇ, ਤਿੰਨ ਫੇਰ ਬਿਨਾਂ ਬੁਣੇ ਲਾਹਾਂਗੇ, ਇੱਕ ਫੇਰ ਬੁਣਾਂਗੇ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਤਾਰਾਂਗੇ, ਤਿੰਨ ਫੇਰ ਬਿਨਾਂ ਬੁਣੇ ਤਾਰਾਂਗੇ। ਦੇਖੀਏ, ਇੱਕ ਬੁਣਾਂਗੇ, ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਤਾਰਾਂਗੇ, ਇੱਕ ਫੇਰ ਬੁਣਾਂਗੇ। ਦੇਖੀਏ।
ਉਲਟੀ ਸਿਲਾਈ ਆ ਗਈ। ਜਾਂ ਸ਼ੁਰੂ ਕਰਨਾ ਆਪਾਂ ਨੇ ਪਹਿਲਾਂ ਇੱਕ ਨੇ ਕਰਨਾ, ਤਿੰਨ ਕੁੰਡੇ ਆਪਾਂ ਇੱਕ ਕੁੰਡਾ ਬੁਣਨਾ, ਤਿੰਨ ਆਪਾਂ ਕੱਢਣੇ ਨੇ, ਬਿਨਾਂ ਬੁਣੇ ਤਾਰਾਂਗੇ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਉਲਟੀ ਸਿਲਾਈ। ਆ ਦੇਖੀਏ, ਪਹਿਲਾਂ ਹੁਣ ਆਪਣਾ ਇੱਕ ਕੁੰਡਾ ਬੁਣਿਆ ਹੋਇਆ ਆ, ਹੁਣ ਇਹ ਆਪਾਂ ਦੋ ਕੁੰਡੇ ਬੁਣਾਂਗੇ, ਇੱਕ, ਦੋ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਇਹ ਤਿੰਨ ਕੁੰਡੇ ਆਪਾਂ ਬਿਨਾਂ ਬੁਣੇ ਲਏ ਨੇ, ਹੁਣ ਇਹ ਵਿਚਾਲਲਾ ਕੁੰਡਾ ਇੱਕ ਆਪਾਂ ਬਿਨਾਂ ਬੁਣੇ ਲੈਣਾ। ਇਹ ਤਿੰਨ ਕੁੰਡੇ ਆਪਾਂ ਬੁਣਾਂਗੇ। ਆ ਦੇਖੀਏ, ਇਹ ਤਿੰਨ ਕੁੰਡਿਆਂ ਦੇ ਵਿੱਚੋਂ ਵਿਚਾਲਲਾ ਕੁੰਡਾ ਆਪਾਂ ਨੇ ਇੱਕ ਬਿਨਾਂ ਬੁਣੇ ਤਾਰਨਾ ਅਤੇ ਇਹ ਤਿੰਨ ਕੁੰਡੇ ਆਪਾਂ ਬੁਣਨੇ ਨੇ। ਦੇਖੀਏ, ਫੇਰ ਬਿਨਾਂ ਬੁਣਾ ਤਾਰਾਂਗੇ, ਤਿੰਨ ਕੁੰਡੇ ਫੇਰ ਬੁਣਾਂਗੇ। ਦੇਖੀਏ, ਇਹ ਆਪਾਂ ਜਿਵੇਂ ਹੁਣ ਆਪਣੇ ਇਹ ਦੇਖੀਏ, ਜਿਵੇਂ ਆਪਣਾ ਨਾ ਤਿੰਨ ਕੁੰਡੇ ਆਏ ਨੇ, ਇਹ ਬਿਨਾਂ ਬੁਣੇ ਤਾਰੇ ਨੇ। ਆਹ ਕੁੰਡਾ ਆਪਾਂ ਨੇ ਇੱਕ ਇਕੱਲਾ ਬੁਣਿਆ। ਹੁਣ ਆਪਾਂ ਇੱਕ ਕੁੰਡਾ ਇਹ, ਦੋ ਕੁੰਡੇ, ਇੱਕ ਕੁੰਡਾ ਇੱਧਰਲਾ, ਇੱਕ ਇਹਦੋਂ ਇੱਧਰਲਾ, ਇਹ ਆਪਾਂ ਤਿੰਨ ਕੁੰਡੇ ਬੁਣਾਂਗੇ। ਇਹ 'ਚੋਂ ਇੱਕ ਕੁੰਡਾ, ਤਿੰਨਾਂ ਦੇ ਵਿੱਚੋਂ ਇੱਕ ਕੁੰਡਾ ਆਪਾਂ ਬਿਨਾਂ ਬੁਣੇ ਤਾਰਨਾ। ਦੇਖੀਏ, ਇੱਕ ਬਿਨਾਂ ਬੁਣਾ, ਤਿੰਨ ਕੁੰਡੇ ਆਪਾਂ ਬੁਣਾਂਗੇ। ਇੱਕ ਫੇਰ ਬੁਣਿਆ ਬਿਨਾਂ ਬੁਣੇ ਲਵਾਂਗੇ। ਦੇਖੀਏ, ਤਿੰਨ ਕੁੰਡੇ ਆਪਾਂ ਫੇਰ ਬੁਣਾਂਗੇ। ਦੇਖੀਏ, ਇੱਕ ਬਿਨਾਂ ਬੁਣੇ, ਦੇਖੀਏ, ਤਿੰਨ ਬੁਣਨੇ, ਇੱਕ ਬਿਨਾਂ ਬੁਣੇ, ਤਿੰਨ ਬੁਣਨੇ ਨੇ, ਇੱਕ ਬਿਨਾਂ ਬੁਣੇ, ਦੋ ਬੁਣਾਂਗੇ। ਦੇਖੀਏ, ਉਲਟੀ ਸਿਲਾਈ ਆਪਣੀ ਪੈ ਗਈ। ਪਹਿਲਾਂ ਆਪਣਾ ਜਿਹੜਾ ਪਿੰਕ ਸੀਗਾ ਇੱਕ ਤੀ, ਤਿੰਨ ਆਪਣੇ ਆਏ ਹਰੇ ਸੀਗੇ। ਹੁਣ ਇਹ ਪਿੰਕ ਆਪਣੇ ਤਿੰਨ ਹੋ ਗਏ, ਦੂਆ ਆਪਣਾ ਰਹਿ ਗਿਆ ਹਰਾ, ਇੱਕ ਰਹਿ ਗਿਆ। ਪਹਿਲਾਂ ਤਿੰਨ ਸੀ, ਹੁਣ ਇੱਕ ਰਹਿ ਗਿਆ। ਇਹ ਤਿੰਨ ਹੋ ਗਏ, ਪਹਿਲਾਂ ਇਹ ਤੇ ਇੱਕ ਸੀਗਾ। ਹੁਣ ਸਾਰੀ ਸਿਲਾਈ ਸਿੱਧੀ ਪਊਗੀ। ਦੇਖੀਏ, ਬਸ ਉਲਟੇ ਸਿੱਧੇ ਦੀ ਸਾਰੀ ਸਿਲਾਈ, ਉਲਟੇ ਤੇ ਉਲਟੇ, ਬਸ ਸਿੱਧੀ ਹੀ ਪੈਣੇ ਨੇ, ਇੱਕ ਸਿੱਧੀ ਸਿਲਾਈ ਸਾਰੀ। ਤੁਹਾਨੂੰ ਸਾਰੀ ਸਿਲਾਈ ਪਾ ਕੇ ਮੈਂ ਦਿਖਾਉਣੀ ਆ। ਉਲਟੀ ਆਪਣੀ ਪੈ ਗਈ ਸਾਰੀ, ਉਹ ਸਿੱਧੀ ਸਿੱਧੀ ਪਾਉਣੀ ਸੀ। ਦੇਖੀਏ, ਇਹ ਚਾਰ ਸਿਲਾਈਆਂ ਪੈਣੀਆਂ ਨੇ, ਚਾਰ ਸਿਲਾਈਆਂ ਦੇ ਵਿੱਚ ਇਹ ਡਿਜ਼ਾਈਨ ਪੈਣਾ। ਅਤੇ ਹੁਣ ਇਹ ਸਿੱਧੀ ਸਿਲਾਈ ਹੋ ਗਈ। ਇੱਕ ਆਪਾਂ ਉਲਟੀ ਸਿਲਾਈ ਹੈ ਜਿਹੜੀ, ਉਹ ਵੀ ਆਪਾਂ ਸਾਰੀ ਉਹ ਸਿਲਾਈ ਮਤਲਬ ਉਲਟੀ ਓ ਪਾਉਣੀ ਆ। ਦੇਖੀਏ, ਸਾਰੀ ਸਿਲਾਈ ਉਲਟੀ ਪਾਉਣੀ ਆਪਾਂ ਨੇ। ਸਾਰੀ ਪਾ ਕੇ ਤੁਹਾਨੂੰ ਮੈਂ ਦਿਖਾਉਣੀ ਆ ਸਿੱਧੀ ਸਿਲਾਈ 'ਚ।